ਪੰਜਾਬ ਤੇ ਜਦੋਂ ਵੀ ਮਾਰ ਪਈ ਤੇ ਪੰਜਾਬੀ ਹਮੇਸ਼ਾ ਤਿਆਰ ਰਹਿੰਦੇ ਆ, ਖਾਸ ਕਰਕੇ ਉਹ ਸਾਰੇ ਪੰਜਾਬੀ ਜਿਨ੍ਹਾਂ ਨੇ ਪੰਜਾਬੀਆਂ ਨੂੰ ਹੀ ਬਹੁਤ ਉੱਚੇ ਲੈਵਲ ਤੇ ਰੱਖਿਆ ਹੋਇਆ ਹੈ, ਚਾਹੇ ਉਹ ਰਣਜੀਤ ਬਾਵਾ ਹੈ ਜਾਂ ਫਿਰ Diljit Dosanjh ਹੈ ਜਾਂ ਫਿਰ ਬਾਲੀਵੁੱਡ ਦਾ ਸਟਾਰ ਜਿਹਨੂੰ ਬਹੁਤ ਸਾਰੇ ਪੰਜਾਬੀ ਪਿਆਰ ਕਰਦੇ ਆ Sanjay Dutt ਹੈ, Gurdas Maan ਹੈ, ਸਤਿੰਦਰ ਸਰਤਾਜ ਹੈ, ਐਮੀ ਵਿਰਕ ਹੈ, ਖਾਸ ਕਰਕੇ KaraN Aujla ਹੈ। ਪਰ ਦੋ ਤਿੰਨ ਬੰਦਿਆਂ ਦੀ ਕਮੀ ਹੈ ਜਿਹੜੀ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਹੈ, ਜਿਸ ਦੇ ਵਿੱਚ ਦੀਪ ਸਿੱਧੂ ਬਾਈ ਹੈ ਤੇ ਉਸ ਦੇ ਨਾਲ ਸਿੱਧੂ ਮੂਸੇਵਾਲਾ। ਜੇਕਰ ਇਹ ਦੋਨੇ ਭਰਾ ਵੀ ਇੱਥੇ ਹੁੰਦੇ, ਦੁਨੀਆ ਦੇ ਵਿੱਚ ਹੁੰਦੇ, ਤਾਂ ਇਹਨਾਂ ਨੇ ਵੀ ਵੱਧ ਤੋਂ ਵੱਧ ਪੰਜਾਬੀਆਂ ਦੀ ਸੇਵਾ ਕਰਨੀ ਸੀ, ਪੰਜਾਬੀਆਂ ਦੀ ਹੈਲਪ ਕਰਨੀ ਸੀ। ਪਰ ਜੋ ਭਾਣਾ ਰੱਬ ਨੂੰ ਹੈ, ਉਹ ਆਪਾਂ ਨੂੰ ਮੰਨਣਾ ਪੈਂਦਾ ਹੈ। KaraN Aujla ਨੇ 27 ਘੰਟੇ ਦੇ ਅੰਦਰ ਅੰਦਰ ਹੀ 3.5 ਤੋਂ 4 ਲੱਖ ਦੀ ਬੋਟ ਭੇਜੀ ਹੈ ਤੇ ਉਸਨੇ ਇਹ ਗੱਲ ਕਹੀ ਹੈ ਕਿ ਇਸ ਤੋਂ ਬਾਅਦ ਵੀ ਮੈਂ ਹੈਲਪ ਕਰਦਾ ਰਹੂੰਗਾ ਜਦੋਂ ਪਾਣੀ ਉਤਰ ਜਾਊਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਜ਼ਿਆਦਾ ਨਾਮੀ ਚਿਹਰੇ ਆ ਜਿਹੜੇ ਅੱਗੇ ਨਿਕਲ ਕੇ ਆ ਰਹੇ ਆ, ਜਿਹੜੇ ਪੰਜਾਬ ਦੇ ਵਿੱਚ ਉਤਰ ਰਹੇ ਆ ਗਰਾਊਂਡ ਲੈਵਲ ਤੇ ਜਾ ਕੇ। ਸ਼ਾਇਦ ਤੁਸੀਂ ਇੰਸਟਾਗ੍ਰਾਮ ਉੱਤੇ, YouTube ਉੱਤੇ ਜਾਂ ਫੇਸਬੁੱਕ ਉੱਤੇ ਉਹਨਾਂ ਦੀਆਂ ਤਸਵੀਰਾਂ ਦੇਖੀਆਂ ਹੋਣਗੀਆਂ। ਕੁਛ ਇਨਫਲੂਐਂਸਰ ਆ ਇੰਸਟਾਗ੍ਰਾਮ ਉੱਤੇ ਜਾਂ ਫਿਰ ਕੁਛ ਨਾਮੀ ਸਿੰਗਰ ਆ ਜਾਂ ਫਿਰ ਨਾਮੀ ਐਕਟਰ ਵੀ ਆਪਾਂ ਕਹਿ ਸਕਦੇ, ਜਿਨ੍ਹਾਂ ਨੇ ਵੱਧ ਚੜ੍ਹ ਕੇ ਪੰਜਾਬ ਦੇ ਵਿੱਚ ਮਦਦ ਕਰ ਰਹੇ ਆ। ਕੁਛ ਕੁ ਨਾਮ ਸਾਡੇ ਕੋਲੇ ਸਾਹਮਣੇ ਆਏ ਆ ਜੋ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿਸ ਦੇ ਵਿੱਚ ਸਰਤਾਜ ਫਾਊਂਡੇਸ਼ਨ ਹੈ ਜਾਂ ਫਿਰ Diljit Dosanjh ਹੈ। ਉਹਨਾਂ ਨੇ ਤਾਂ ਇਹ ਗੱਲ ਤੱਕ ਕਹਿ ਦਿੱਤੀ ਹੈ ਕਿ ਅਸੀਂ ਵੀ 10 ਪਿੰਡਾਂ ਨੂੰ ਆਪਣਾ ਗੋਦ ਲੈਂਦੇ, 10 ਪਿੰਡਾਂ ਦੀ ਅਸੀਂ ਬਾਅਦ ਵਿੱਚ ਵੀ ਰਾਖੀ ਕਰਾਂਗੇ ਜਦੋਂ ਪਾਣੀ ਉਤਰ ਜਾਊਗਾ। ਇਸ ਤੋਂ ਬਾਅਦ ਏਪੀ ਢਿੱਲੋਂ ਆ। ਫਾਜ਼ਿਲਕਾ ਦਾ ਏਰੀਆ ਦੀ ਜਿਹੜੀ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ, ਸ਼ੁਭਨਮ ਗਿੱਲ ਤੇ ਉਸ ਦਾ ਬਿਲਕੁਲ ਸਾਥੀ ਯੁਵਰਾਜ ਸਿੰਘ, ਇਹਨਾਂ ਦੋਵਾਂ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਫਾਜ਼ਿਲਕਾ ਦੇ ਏਰੀਆ ਦੇ ਵਿੱਚ ਜਿੰਨੀ ਵੀ ਮਦਦ ਹੋ ਸਕੇ ਉਨੀ ਮਦਦ ਕਰਾਂਗੇ, ਚਾਹੇ ਪੈਸੇ ਵੱਲੋਂ ਕਰੀਏ ਜਾਂ ਫਿਰ ਰਾਸ਼ਨ ਵੱਲੋਂ ਕਰੀਏ ਜਾਂ ਫਿਰ ਕਿਸ਼ਤੀਆਂ ਵੱਲੋਂ ਕਰੀਏ। ਇਸ ਤੋਂ ਇਲਾਵਾ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਬੜਾ ਤਕੜਾ ਜੋਸ਼ ਦਿਖ ਰਿਹਾ ਆਪਾਂ ਨੂੰ, ਵੱਧ ਚੜ੍ਹ ਕੇ ਉਹ ਸਾਰੇ ਸਾਰੇ ਹਿੱਸਾ ਲੈ ਰਹੇ ਆ। ਜਿਨ੍ਹਾਂ ਕੋਲੇ ਮਰਲਾ ਜ਼ਮੀਨ ਵੀ ਹੈ ਨਹੀਂ, ਉਹ ਵੀ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਕਰ ਰਿਹਾ। ਕਹਿੰਦੇ ਨੇ ਕਿ ਕਰ ਭਲਾ ਹੋ ਭਲਾ, ਜੇਕਰ ਅੱਜ ਲੋਕਾਂ ਦਾ ਭਲਾ ਕਰਨਗੇ ਫਿਰ ਹੀ ਆਪਣਾ ਭਲਾ ਹੋ ਸਕਦਾ। ਇਸ ਤੋਂ ਇਲਾਵਾ ਗਵਾਂਢੀ ਸਟੇਟਾਂ ਦੀ ਗੱਲ ਕਰੀਏ, ਹਰਿਆਣੇ ਤੋਂ ਵੀ ਬਹੁਤ ਸਾਰੇ ਲੋਕ ਪੁੱਜ ਰਹੇ ਆ, ਯੂਪੀ ਤੋਂ ਵੀ ਪੁੱਜ ਰਹੇ ਆ, ਕਿਉਂਕਿ ਪੰਜਾਬ ਉਹਨਾਂ ਨੂੰ ਪਤਾ ਕਿ ਜਦੋਂ ਸਾਡੇ ਸਾਈਡ ਖਤਰਾ ਹੁੰਦਾ ਹੈ, ਪੰਜਾਬ ਸਾਡੇ ਨਾਲ ਖੜਦਾ, ਤੇ ਅੱਜ ਪੰਜਾਬ ਨੂੰ ਜ਼ਰੂਰਤ ਹੈ ਤੇ ਪੰਜਾਬ ਦੇ ਨਾਲ ਉਹ ਲੋਕ ਖੜ੍ਹ ਵੀ ਰਹੇ ਆ।